ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਲੜਕੇ ਤੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਪ੍ਰੀਤ ਸਿੰਘ ਪਤਾ ਏਰੀਆ ਲੁਧਿਆਣਾ ਕਾਸਟ ਖੱਤਰੀ ਉਮਰ 31 ਸਾਲ ਕੱਦ 5 ਫੁੱਟ 10 ਇੰਚ ਪੜ੍ਹਾਈ +2 ਪਾਸ ਭਰਾ 1 ਪਹਿਣਾ 2 ਨੇ ਇੱਕ ਮੈਰਿਡਏ ਤੇ ਕੰਮ ਏ ਜੀ ਇਹਨਾਂ ਦਾ ਜੋਬ ਪ੍ਰਾਈਵੇਟ ਕੰਪਨੀ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਤੇ ਸੋਹਣੀ ਸੁਨਖੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਫਰੀਦਕੋਟ ਉਮਰ 29 8 1996 ਕੱਦ 5 ਫੁੱਟ 11 ਇੰਚ ਪੜ੍ਹਾਈ ਪਲੱਸ 2 ਨਾਨ ਮੈਡੀਕਲ 5 ਇਅਰ ਕੋਰਸ ਪਿਤਾ ਦੀ ਪੈਨਸ਼ਨ ਸਰਕਾਰੀ ਤੇ ਕੰਮੇ ਜੀ ਇਹਨਾਂ ਦਾ ਆਪਣਾ ਖੇਤੀਬਾੜੀ ਤੇ ਹੋਟਲ ਦਾ ਕੰਮੇ 5 ਕਿੱਲੇ ਜ਼ਮੀਨ ਮੇਨ ਰੋਡ ਤੇ ਜ਼ਮੀਨ ਰੇਟ ਹਾਈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਆਸਟ੍ਰੇਲੀਆ ਦੀ ਪੀਆਰ ਜਾ ਵਰਕ ਪਰਮਿਟ ਤੇ ਹੋਵੇ ਚਾਹੇ ਸਟੱਡੀ ਕਰਦੀ ਹੋਵੇ ਵਿਆਹ ਦਾ ਤੇ ਘਰ ਖਰੀਦਣ ਦਾ ਖਰਚਾ ਪਰਿਵਾਰ ਦੇ ਵੱਲੋਂ ਕੀਤਾ ਜਾਵੇਗਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਸਥਾਨ ਸ਼੍ਰੀ ਮੁਕਸਰ ਸਾਹਿਬ ਕਾਸਟ ਰਵੀਦਾਸੀਏ ਗੋਤ ਡੌਂਡਵਾਲ ਉਮਰ 31 10 1995 ਕੱਦ 5 ਫੁੱਟ 2 ਇੰਚ ਪੜਾਈ ਬੀਟੈਕ ਇਨ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਪੈਨ ਇੱਕ ਮੈਰਿਡ ਗਵਰਨਮੈਂਟ ਟੀਚਰ ਕਾਮੇ ਜੀ ਇਹਨਾਂ ਦਾ ਪ੍ਰਾਈਵੇਟ ਟੀਚਰ ਇਹ ਲੜਕੀ ਤੇ ਪਰਿਵਾਰ ਦੀ ਮੰਗੇ ਮੁੰਡਾ ਰਵੀ ਦਾਸੀਏ ਕਾਸਟ ਤੋਂ ਹੋਵੇ ਗਵਰਨਮੈਂਟ ਜੌਬ ਜਾਂ ਕੋਈ ਆਪਣਾ ਬਿਜ਼ਨਸ ਕਰਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਧਾਰਥ ਪਤਾ ਦੀਨਾ ਨਗਰ ਕਾਸਟ ਬ੍ਰਹਮਣ ਗੋਤ ਭਾਰਦਵਾਜ ਉਮਰ 30 11 1996 ਜਨਮ ਟਾਈਮ 4:49 AM ਕੱਦ 5 ਫੁੱਟ 7 ਇੰਚ ਪੜਾਈ ਐਲਬੀਐਮ ਫਰੋਂ ਕੈਨੇਡਾ ਪਰਾ ਇੱਕ ਕੈਨੇਡਾ ਪਿਤਾ ਪਿਤਾ ਚੰਦਰ ਹਾਸ ਕਾਮੀ ਜੀ ਇਹਨਾਂ ਦਾ ਲੜਕਾ ਕੈਨੇਡਾ ਦੇ ਵਿੱਚ ਪੀਆਰੇ ਵਰਕ ਟਰਾਲਾ ਆਪਰੇਟਰ ਤੇ ਪਰਿਵਾਰ ਦੀ ਮੰਗੇ ਲੜਕੀ ਬੀਟੈਕ ਜਾਂ ਪੋਸਟ ਗ੍ਰੈਜੂਏਸ਼ਨ ਹੋਵੇ ਜਨਰਲ ਕਾਸਟ ਤੋਂ ਹੋਵੇ ਪਠਾਨਕੋਟ ਗੁਰਦਾਸਪੁਰ ਬਟਾਲਾ ਅਮ੍ਰਿਤਸਰ ਜਲੰਧਰ ਨੂਰਪੁਰ ਹਿਮਾਚਲ ਫਲੰਪੁਰ ਤੇ ਤਾਰੀਵਲ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਕੋਰ ਪਤਾ ਕੋਟਕਪੂਰਾ ਕਾਸਟ ਐਸਸੀ ਮਜਬੀ ਸਿੱਖ ਗੋਤਕਾਰੂ ਉਮਰ 1994 ਕੱਦ 5 ਫੁੱਟ 4 ਇੰਚ ਪੜ੍ਹਾਈ ਬੀਏ ਆਈਟੀਆਈ ਕੋਰਸ ਪਾਰਲਰ ਸਟੀਚਿੰਗ ਸੀਟੀਆਈ ਟੀਚਰ ਟ੍ਰੇਨਿੰਗ ਪਿਓ ਨੇ 1 ਕੇਜੀ ਭਰਾ ਤੇ ਦਨੇ ਤੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਮੁੰਡਾ ਗਵਰਨਮੈਂਟ ਚੌਂਪ ਤੇ ਹੋਵੇ ਜਾਂ ਆਪਣਾ ਕੋਈ ਬਿਜ਼ਨਸ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਮੋਗਾ ਬਠਿੰਡਾ ਤੇ ਫਰੀਦਕੋਟ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਨਸਾ ਕਾਸਟ ਜਰ ਸਿੱਖ ਗੋਤ ਸਿੱਧੂ ਉਮਰ 6 11 1994 ਕੱਦ 6 ਫੁੱਟ ਪੜਾਈ ਪਲੱਸ 2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਪਹਿਣਾ ਦੋਨੇ ਮੈਰਿਡ ਨੇ ਕਾਮੇ ਜੀ ਇਹਨਾਂ ਦਾ 6 ਕਿੱਲੇ ਜ਼ਮੀਨ ਹੈ ਆਪਣਾ ਕਾਰੋਬਾਰ ਬਿਜ਼ਨਸ ਹੈ ਕਮਾਈ 1.5 ਲੱਖ ਪ੍ਰਤੀ ਮਹੀਨਾ ਤੇ ਮੁੰਡਾ ਸ਼ੁੱਧ ਵੈਸ਼ਨੂ ਵੈਸ਼ਨੂ ਪਰਿਵਾਰ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਤੇ ਘਰ ਸੰਭਾਲਣ ਵਾਲੀ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪ੍ਰਦੀਪ ਕੌਰ ਪਤਾ ਹੁਸ਼ਿਆਰਪੁਰ ਉਮਰ 26 1990 ਕੱਦ 52 ਕਾਸਟ ਸਿੱਖ ਰਵੀਦਾਸੀਆ ਗੋਤ ਹੀਰ ਜਸਲ ਪੜਾਈ ਬੀ ਕਾਮ ਐਮ ਕਾਮ ਬੀ ਐਡ ਪ੍ਰਾ ਇੱਕ ਮੈਰਿਡ ਪੈਣ ਇੱਕ ਮੈਰਿਡ ਪਿਤਾ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਫੈਮਲੀ ਵੈਲਿਊ ਲਿਬਰਲ ਫੈਮਲੀ ਸਟੇਟਸ ਮਿਡਲ ਕਲਾਸ ਦੇ ਕੰਮ ਹੈ ਜੀ ਇਹਨਾਂ ਦਾ ਵਰਕਿੰਗ ਐਸ ਏ ਅਕਾਊਂਟੈਂਟ ਤੇ ਪਰਿਵਾਰ ਦੀ ਮਹੰਗੇ ਜੀ ਮੁੰਡੇ ਨੇ ਬੀਟਾ ਕੀਤੀ ਹੋਵੇ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਦੇ ਵਿੱਚ ਪੀਆਰ ਹੋਵੇ ਰਵੀ ਦਾਸ ਜੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਾ ਪ੍ਰੀਤ ਕੌਰ ਦਿਓਲ ਕੈਨੇਡਾ ਪੀਆਰ ਪਤਾ ਲੁਧਿਆਣਾ ਕਾਸਟ ਜਰ ਸਿੱਖ ਉਮਰ 29 ਸਾਲ ਕੱਦ 5 3 ਪੜਾਈ ਬੈਚਲਰ ਭਰਾ ਇੱਕ ਮੈਰਿਡ ਕੈਨੇਡਾ ਮਾਤਾ ਪਿਤਾ ਕੈਨੇਡਾ ਲੜਕੀ ਸ਼ਾਰਟ ਟਾਈਮ ਡਿਵੋਰਸਡ ਤੇ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪਰਿਵਾਰ ਦਾ ਵੈਲ ਸੈਟਲ ਬ੍ਰਮਟਨ ਦੇ ਵਿੱਚ ਹੋਵੇ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਜੱਟ ਸਿੱਖ ਨਿਊਜ਼ੀਲੈਂਡ ਪੀਆਰ ਲੜਕੀ ਉਮਰ 1992 ਕੱਦ 53 ਪੜਾਈ ਪਲੱਸ 2 ਨਾਨ ਮੈਡੀਕਲ ਪਲੱਸ 7 ਬੈਡ ਅਕਾਊਂਟਿੰਗ ਡਿਗਰੀ ਨਿਊਜ਼ੀਲੈਂਡ ਯੂਨੀਵਰਸਿਟੀ ਤੇ ਕਾਮਕਾਰ ਜੀ ਇਹਨਾਂ ਦਾ ਪੀਜੀ ਡਿਪਲੋਮਾ ਇਮੀਗ੍ਰੇਸ਼ਨ ਐਡਵਾਈਸ ਫਰੋਮ ਨਿਊਜ਼ੀਲੈਂਡ ਕਾਲਜ ਲੈਵਲ 7 ਤੇ ਪਰਿਵਾਰ ਦੀ ਮੰਗੇ ਮੁੰਡਾ ਸੋਹਣਾ ਸੁਨਖਾ ਨਸ਼ੇ ਤੋਂ ਰਹਿਤ ਪੜਿਆ ਲਿਖਿਆ ਤੇ ਬਿਜ਼ਨਸਮੈਨ ਹੋਵੇ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਤੇ ਜੱਟ ਸਿੱਕ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਡਡੇਰੀ ਫਤਿਹਗੜ੍ਹ ਸਾਹਿਬ ਕਾਸਟ ਮਜਬੀ ਸਿੱਖ ਗੋਤ ਆਦੀਵਲ ਉਮਰ 19 ਸਤ 1998 ਕੱਦ 5 3 ਪੜਾਈ ਬੀ ਐਸਸੀ ਨਰਸਿੰਗ ਫ੍ਰੋਮ ਦੇਸ਼ ਭਗਤ ਜੁਨੀਵਰਸਿਟੀ ਭਰਾ 2 ਨੇ ਅਨਮੈਰਿਡ ਨੇ ਪਿਤਾ ਪ੍ਰਾਈਵੇਟ ਜੌਬ ਕਰਦੇ ਆ ਤੇ ਮਾਤਾ ਹਾਊਸ ਵਾਈਫ ਨੇ ਮਿਡਲ ਕਲਾਸ ਫੈਮਲੀ ਤੋਂ ਬਿਲੋਂਗ ਕਰਦੇ ਆ ਤੇ ਕੰਮ ਕਰੇ ਜੀ ਇਹਨਾਂ ਦਾ ਸਟਾਫ ਨਰਸ ਦਇਆਨੰਦ ਮੈਡੀਕਲ ਕਾਲਜ ਹਸਪਤਾਲ ਲੁਧਿਆਣਾ ਪਰਿਵਾਰ ਦੀ ਮੰਗੇ ਜੀ ਮੁੰਡਾ ਸੋਹਣਾ ਸਨਖਾ ਕੈਨੇਡਾ ਆਸਟ੍ਰੇਲੀਆ ਯੂਕੇ ਦਾ ਪੀਆਰ ਹੋਵੇ ਜਾਂ ਪੰਜਾਬ ਦੇ ਵਿੱਚ ਗਵਰਨਮੈਂਟ ਜੋਬ ਤੇ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਮਾਨਸਾ ਕਾਸਟ ਜੱਟ ਸੇ ਕੁਮਰ 1990 ਕੱਦ 54 ਗੋਤ ਮਾਨਸ਼ਾਈਆਪਰਾ ਇੱਕ ਮੈਰਿਡ ਤੇ ਫੈਮਲੀ ਦੇ ਵਿੱਚ ਮਾਤਾ ਪਿਤਾ ਤੇ ਦਾਦਾ ਜੀ ਪੜਾਈ ਜੀ ਐਨ ਐਮ 5 ਇਅਰ ਐਕਸਪੀਰੀਅੰਸ ਬੀ ਐਸ ਸੀ ਸੈਕੰਡ ਇਅਰ ਦੇ ਪੇਪਰ ਦੇਨੇ ਹਨ ਪਰਵਾਰ ਦੀ ਮੰਗੇ ਜੀ ਮੁੰਡਾ ਕਨੇਡਾ ਆਸਟ੍ਰੇਲੀਆ ਪੀਆਰ ਹੋਵੇ ਵਧੀਆ ਪਰਿਵਾਰ ਤੋਂ ਹੋਵੇ 5 ਤੋਂ 7 ਕਿੱਲੇ ਜ਼ਮੀਨ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਹੀ ਗਏ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮੁਖਸਰ ਸਾਹਿਬ ਕਾਸਟ ਜੱਟ ਸੇ ਕੁਮਰ 1998 ਗੋਤ ਸ਼ੇਖੋਂ ਕੱਦ 5 ਫੁੱਟ 8 ਇੰਚ ਪੜ੍ਹਾਈ ਬੀਸੀਏ ਪੈਣਪਰਾ 9 ਕੰਮ ਕਰੇ ਜੀ ਇਹਨਾਂ ਦਾ ਕੈਨੇਡਾ ਪੀਆਰ ਲੱਗੀ ਹੋਈ ਏ ਤੇ ਜ਼ਮੀਨ 7 ਕਿੱਲੇ ਆ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਕੈਨੇਡਾ ਪੀਆਰ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਏਰੀਆ ਚਲੰਦਰ ਕਾਸਟ ਰਾਮਦਾਸ ਜੀ ਸਿੱਖ ਐਸੀ ਗੋਤ ਬੈਂਗਰਪਾਲ ਉਮਰ 5 10 1991 ਕੱਦ 5 ਫੁੱਟ 4 ਇੰਚ ਪੜ੍ਹਾਈ ਬੀਏ ਐਮਏ ਬੀਐਡ ਭਰਾ ਏਕੇ ਬੀਸੀਏ ਐਮਬੀਏ ਪ੍ਰਾਈਵੇਟ ਜੌਬ ਪਿਤਾ ਫੋਟੋਗ੍ਰਾਫੀ ਦਾ ਕੰਮ ਤੇ ਮਾਤਾ ਹਾਊਸ ਵਾਈਫ ਨੇ ਕਾਮੀ ਜੀ ਇਹਨਾਂ ਦੇ ਲੜਕੀ ਪ੍ਰਾਈਵੇਟ ਟੀਚਰ ਐਂਡ ਵਾਈਸ ਪ੍ਰਿੰਸੀਪਲ ਤੇ ਪਰਿਵਾਰ ਦੀ ਮੰਗੇ ਮੁੰਡਾ ਪੜਿਆ ਲਿਖਿਆ ਸਮਾਰਟ ਤੇ ਐਨ ਆਰ ਆਈ ਕੈਨੇਡਾ ਯੂਕੇ ਯੂ ਐਸ ਏ ਯੂਰਪ ਦੇ ਕਿਸੇ ਵੀ ਕੰਟਰੀ ਦੇ ਵਿੱਚ ਪੀ ਆਰ ਹੋਵੇ ਵੈਸ਼ਨੂ ਪਰਿਵਾਰ ਤੋਂ ਹੋਵੇ ਨਸ਼ੇ ਤੋਂ ਰਹਿਤ ਹੋਵੇ ਤੇ ਜਲੰਧਰ ਨਕੋਦਰ ਫਗਵਾੜਾ ਹੁਸ਼ਿਆਰਪੁਰ ਕਪੂਰਥਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਡਿਵੋਰਸਡ ਪਤਾ ਲੁਧਿਆਣਾ ਉਮਰ 1982 ਕੋਈ ਬੇਬੀ ਨਹੀਂ ਹੈ ਤੇ ਕੋਈ ਇਸ਼ੂ ਵੀ ਨਹੀਂ ਹੈ ਮੇਰਾ ਕਾਸਟ ਤੇ ਪੜਾਈ ਗ੍ਰੈਜੂਏਟ ਵਿਦ ਕੰਪਿਊਟਰ ਡਿਪਲੋਮਾ ਸਿਸਟਰਸ ਮੈਰਿਡ ਬਰਾਦਰ ਦੋਨੇ ਇੱਕ ਮੈਰਿਡ ਐ ਤੇ ਇੱਕ ਅਨਮੈਰਿਡ ਡੂਇੰਗ ਜੋਬ ਇਨ ਪ੍ਰਾਈਵੇਟ ਸੈਕਟਰ ਲੜਕਾ ਵੈਲ ਸੈਟਲ ਹੋਵੇ ਬਿਜ਼ਨਸ ਔਰ ਗੁੱਡ ਪੈਕੇਜ ਜੋਬ ਹੋਵੇ ਲੜਕਾ ਵੈਸ਼ਨੂ ਅਪਰ ਕਾਸਟ ਤੋਂ ਹੋਵੇ ਕੋਈ ਨਸ਼ਾ ਨਾ ਕਰਦਾ ਹੋਵੇ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਖੰਨਾ ਕਾਸਟ ਜੱਟ ਸਿਕ ਗੋਤ ਪੱਟੀ ਪੂਨੀਆ ਉਮਰ 1995 ਕੱਦ 53 ਪੜਾਈ ਡਾਕਟਰ ਬੀ ਡੀ ਐਸ ਪ੍ਰਾਏ ਇੱਕ ਸਟੱਡੀ ਇਨ ਆਸਟ੍ਰੇਲੀਆ ਪਿਤਾ ਐਗਰੀਕਲਚਰ ਬਿਜ਼ਨਸ ਮਾਤਾ ਹਾਊਸ ਵਾਈਫ ਸਿੱਖ ਫੈਮਲੀ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦਾ ਪੀ ਆਰ ਹੋਵੇ ਚਾ ਡਾਕਟਰ ਫਰੋਮ ਪੰਜਾਬ ਸੇਮ ਕਾਸਟ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਚਾ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰੇ ਪਹਿਨ ਪਰਮਾ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।